ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਮੈਂ ਆਪਣੀਆਂ ਭੈਣਾਂ ਨੂੰ ਪੌਣੀਆਂ ਦਾ ਤਰੀਕਾ ਦੱਸਣ ਲੱਗੀ ਹਾਂ ਕਿ ਸਾਨੂੰ ਪੌਣੀਆਂ ਜਿਹੜੀਆਂ ਕਿੱਦਾਂ ਦੀਆਂ ਮਾਰਕੀਟ ਤੋਂ ਖਰੀਦਣੀਆਂ ਚਾਹੀਦੀਆਂ ਤੇ ਕਿਹੜੀਆਂ ਸਾਡੀ ਸਿਹਤ ਵਾਸਤੇ ਵਧੀਆ ਨੇ ਤੇ ਕਿਹੜੀਆਂ ਜਿਹੜੀਆਂ ਉਹ ਸਹੀ ਨਹੀਂ ਹੈਗੀਆਂ ਜੀ। ਠੀਕ ਹੈ। ਇੱਕ ਤੇ ਮੈਂ ਤੁਹਾਨੂੰ ਪਹਿਲੀ ਮੇਨ ਗੱਲ ਇਹ ਦੱਸਾਂ ਕਿ ਮੈਨੂੰ ਪੌਣੀਆਂ ਖਰੀਦਣ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਅਗਰ ਮੈਂ ਭਾਂਡਿਆਂ ਵਾਲੀ ਦੁਕਾਨ 'ਤੇ ਵੀ ਜਾਂਦੀ ਹਾਂ ਜਾਂ ਕਿਸੇ ਮੋਲ 'ਚ ਵੀ ਜਾਂਦੀ ਹਾਂ ਨਾ, ਤੇ ਸਭ ਤੋਂ ਪਹਿਲਾਂ ਮੈਂ ਉੱਥੇ ਪੌਣੀਆਂ ਦੇਖਦੀ ਹਾਂ ਕਿ ਹੁਣ ਕਿਹੜੇ ਡਿਜ਼ਾਈਨ ਦੀਆਂ ਆਈਆਂ। ਤੇ ਬੱਚੇ ਮੈਨੂੰ ਕਹਿਣਗੇ, ਮੰਮਾ ਜਿੱਥੇ ਜਾਈਦਾ ਤੁਸੀਂ ਇੱਕ ਅੱਧੀ ਪੌਣੀ ਜ਼ਰੂਰ ਲੈਂਦੇ ਹੋ, ਇੱਦਾਂ ਕਿਉਂ ਕਰਦੇ ਆ? ਮੈਂ ਕਿਹਾ ਮੈਨੂੰ ਬਹੁਤ ਸੋਹਣੀਆਂ ਲੱਗਦੀਆਂ ਤੇ ਮੈਂ ਕੀ ਕਰਾਂ। ਹੁਣ ਤੁਸੀਂ ਜਿਵੇਂ ਦੇਖ ਸਕਦੇ ਹੋ, ਆ ਬਹੁਤ ਹੀ ਛੋਟੀਆਂ-ਛੋਟੀਆਂ ਪੌਣੀਆਂ ਤੇ ਜਿਹੜੀਆਂ ਮੈਂ ਇੱਕ ਸ਼ੌਂਕ ਦੀ ਤੌਰ ਤੇ ਹੀ ਲੈ ਕੇ ਆਈ ਸੀ, ਕਿਉਂਕਿ ਆਲਰੇਡੀ ਪੌਣੀਆਂ ਮੇਰੇ ਕੋਲ ਘਰੇ ਹੈਗੀਆਂ ਸੀ। ਅਜੇ ਇੱਕ ਦੋ ਪੌਣੀਆਂ ਹੋਰ ਵੀ ਹੋਣੀਆਂ ਮੇਰੇ ਬਾਕਸ 'ਚ ਪਈਆਂ, ਉਹ ਮੈਂ ਕੱਢੀਆਂ ਨਹੀਂ ਹੈਗੀਆਂ। ਤੇ ਦੇਖੋ, ਪਹਿਲੀ ਮੇਨ ਗੱਲ ਤਾਂ ਇਹ ਹੈਗੀ ਹੈ ਜੀ, ਸਾਨੂੰ ਕਦੇ ਵੀ ਪਲਾਸਟਿਕ ਦੀ ਇੱਦਾਂ ਦੀ ਪੌਣੀ ਯੂਜ਼ ਨਹੀਂ ਕਰਨੀ ਚਾਹੀਦੀ। ਇਹ ਸਾਡੀ ਸਿਹਤ ਵਾਸਤੇ ਸਹੀ ਨਹੀਂ ਹੁੰਦੀ, ਕਿਉਂਕਿ ਅਸੀਂ ਦੁੱਧ ਵੀ ਗਰਮ-ਗਰਮ ਪੁਣਦੇ ਹਾਂ, ਚਾਹ ਵੀ ਗਰਮ-ਗਰਮ ਪੁਣਦੇ ਹਾਂ, ਤੇ ਪਲਾਸਟਿਕ ਤੇ ਹੀਟ ਵਾਲੀਆਂ ਚੀਜ਼ਾਂ ਜਿਹੜੀਆਂ ਸਾਡੀ ਸਿਹਤ ਵਾਸਤੇ ਬਹੁਤ ਜ਼ਿਆਦਾ ਖਰਾਬ ਕਰਦੀਆਂ ਨੇ। ਇਹ ਸਾਨੂੰ ਪੌਣੀਆਂ ਨਹੀਂ ਲੈਣੀਆਂ ਚਾਹੀਦੀਆਂ। ਹੋਵੇ ਬੇਸ਼ੱਕ ਬਾਹਰ ਪਲਾਸਟਿਕ ਹੋ ਸਕਦੀ ਹੈ, ਮਤਲਬ ਇੱਥੇ ਸਟੀਲ ਹੋਵੇ ਤੇ ਜਾਂ ਲੋਹਾ ਹੋਵੇ, ਇਹ ਸਾਡੇ ਸਰੀਰ ਦੇ ਵਾਸਤੇ ਬਹੁਤ ਹੀ ਵਧੀਆ ਆ। ਜਿਵੇਂ ਕਿ ਆ ਮੈਂ ਖਰੀਦੀਆਂ ਹੋਈਆਂ ਨੇ, ਇਹ ਸਟੀਲ ਦੀਆਂ ਨੇ, ਇਹਨੂੰ ਲੋਹਾ ਲੱਗਾ ਹੋਇਆ ਆ ਤੇ ਇਹ ਤੇ ਪਲਾਸਟਿਕ ਉੱਪਰ ਹੀ ਰਹਿ ਜਾਂਦੀ ਹੈ। ਇਹ ਵੀ ਸਟੀਲ ਦੀ ਹੈ, ਇਹ ਤੇ ਚਲੋ ਹੁਣ ਐਕਸਪਾਇਰ ਹੀ ਹੋ ਗਈ ਹੋਈ ਆ, ਠੀਕ ਹੈ। ਤੇ ਇਹ ਵੀ ਦੇਖੋ, ਇਹ ਵੀ ਬਹੁਤ ਹੀ ਵਧੀਆ ਪੌਣੀ ਆ। ਇਹ ਵੀ ਮੈਂ ਕਿਸੇ ਮੋਲ 'ਚੋਂ ਹੀ ਲਈ ਸੀਗੀ, ਉੱਥੇ ਮੈਨੂੰ ਇਹ ਪਸੰਦ ਆ ਗਈ। ਬਹੁਤ ਜ਼ਿਆਦਾ ਹਾਰਡ ਜਿਹੜੀ ਸਟੀਲ ਹੁੰਦੀ ਹੈ ਨਾ ਵਧੀਆ ਵਾਲੀ, ਇਹ ਉਹ ਹੈਗੀ ਆ। ਤੇ ਇਹ ਇੱਦਾਂ ਦੀਆਂ ਜਿਹੜੀਆਂ ਪੌਣੀਆਂ ਸਾਡੀ ਸਿਹਤ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦੀਆਂ। ਅਸੀਂ ਇਹਨਾਂ ਨਾਲ ਗਰਮ ਗਰਮ ਘਿਓ ਵੀ ਪੁਣ ਸਕਦੇ ਹਾਂ ਸਟੀਲ ਦੇ ਡੱਬੇ 'ਚ ਜਦੋਂ ਪੁਣਦੇ ਹਾਂ। ਵੈਸੇ ਤਾਂ ਅਸੀਂ ਪਲਾਸਟਿਕ ਦੇ ਡੱਬੇ 'ਚ ਘਿਓ ਪੁਣਨਾ ਹੋਵੇ ਤਾਂ ਬਹੁਤ ਠੰਡਾ ਕਰਕੇ ਪੁਣੀਦਾ ਆ। ਅਗਰ ਅਸੀਂ ਘਿਓ ਇੰਨਾ ਨਾ ਪੁਣਦੇ ਹਾਂ ਤਾਂ ਪੌਣੀ ਨਿਕਲ ਜਾਂਦੀ ਹੈ ਜੀ, ਸਾਰੀ ਟੁੱਟ ਜਾਂਦੀ ਆ, ਠੀਕ ਹੈ। ਇੱਕ ਤਾਂ ਸਾਡੀ ਗਰਮ ਗਰਮ ਘਿਓ ਪੁਣਨ 'ਚ ਵੀ ਹੈਲਪ ਕਰਦੀਆਂ ਨੇ ਵਧੀਆ ਢੰਗ ਨਾਲ, ਕਿਉਂਕਿ ਇਹ ਸੁੰਗੜਦੀਆਂ ਨਹੀਂ, ਫਟਦੀਆਂ ਨਹੀਂ ਹੈਗੀਆਂ। ਤੇ ਦੂਜੀ ਗੱਲ, ਸਾਡੀ ਸਿਹਤ ਨੂੰ ਵੀ ਤੰਦਰੁਸਤ ਰੱਖਦੀਆਂ ਨੇ। ਅਸੀਂ ਇਹਨਾਂ ਨੂੰ ਗੈਸ ਦੇ ਉੱਪਰ ਜਲਾ ਕੇ, ਗੈਸ ਨੂੰ ਔਨ ਕਰਕੇ ਤੇ ਇਹਨਾਂ ਨੂੰ ਇਹਦੇ ਉੱਪਰ ਇੱਦਾਂ ਸਾੜ ਕੇ ਤੇ ਇਹਦੀ ਗੰਦਗੀ ਨੂੰ ਖਤਮ ਕਰ ਸਕਦੇ ਹਾਂ। ਜਿੰਨੀ ਵੀ ਇਹਦੇ 'ਚ ਗੰਦਗੀ ਹੁੰਦੀ ਹੈ ਨਾ, ਚਾਹ ਵਗੈਰਾ ਜਿਹੜੀ ਬਰੀਕ ਵਾਲੀ ਫਸੀ ਹੁੰਦੀ, ਡਸਟ ਵਗੈਰਾ ਚਾਹ ਪੱਤੀ ਦੀ, ਉਹ ਸਾਰੀ ਨਿਕਲ ਜਾਂਦੀ ਹੈ ਜੀ। ਜਦੋਂ ਅਸੀਂ ਇਹਨੂੰ ਗੈਸ ਔਨ ਕਰਕੇ ਤੇ ਉੱਪਰ ਇੱਦਾਂ ਹਲਕਾ ਹਲਕਾ ਸੇਕ ਦਿੰਨੇ ਆ, ਬਾਅਦ ਵਿੱਚ ਇਹਨੂੰ ਦੰਦਾਂ ਵਾਲੇ ਬਰੱਸ਼ ਦੇ ਨਾਲ ਕੋਈ ਜਿਹੜਾ ਵੇਸਟ ਹੁੰਦਾ ਉਹ ਅਸੀਂ ਇੱਦਾਂ ਮਾਰ ਮਾਰ ਕੇ ਇਹਦੇ ਵਿੱਚ ਸਰਫ ਦੇ ਨਾਲ ਤੇ ਇਹਨਾਂ ਨੂੰ ਅਸੀਂ ਕਲੀਨ ਕਰ ਸਕਦੇ ਹਾਂ ਈਜ਼ੀਲੀ। ਕਰ ਤੇ ਅਸੀਂ ਇਹਨਾਂ ਨੂੰ ਵੀ ਸਕਦੇ ਹਾਂ, ਮੈਂ ਇਹਨਾਂ ਨੂੰ ਵੀ ਤੁਹਾਨੂੰ ਕਲੀਨ ਕਰਨਾ ਦੱਸੂੰਗੀ ਕਿਸੇ ਟਾਈਮ, ਉਹਦਾ ਵੀ ਵਲੌਗ ਬਣਾਵਾਂਗੇ ਆਪਾਂ। ਬਟ ਇਹ ਜਿਹੜੀਆਂ ਸਾਡੀ ਸਿਹਤ ਵਾਸਤੇ ਬਹੁਤ ਵਧੀਆ ਨੇ ਤੇ ਤੁਸੀਂ ਗਾਂਹ ਤੋਂ ਕੋਈ ਵੀ ਪੌਣੀ ਹੈ, ਪਲਾਸਟਿਕ ਪੌਣੀ ਨਹੀਂ ਲੈਣੀ। ਮੈਂ ਤੇ ਵੈਸੇ ਸ਼ੌਂਕ ਦੇ ਤੌਰ ਤੇ, ਚਲੋ ਤੁਹਾਨੂੰ ਵੀ ਸ਼ੌਂਕ ਆ ਮੇਰੇ ਵਾਂਗੂ, ਤੇ ਤੁਸੀਂ ਖਰੀਦ ਸਕਦੇ ਹੋ ਕਦੀ ਕਦੀ ਪੁਣ ਲਈ ਆਪਣੀ ਚਾਹ ਇੱਦਾਂ, ਹੈ ਨਾ। ਵੈਸੇ ਨਹੀਂ ਚਾਹੀਦੀ ਪੁਣਨੀ, ਇਹ ਤੇ ਮੈਂ ਗਲਤੀ ਕੀਤੀ, ਗਾਂਹ ਤੋਂ ਮੈਂ ਇਹ ਗਲਤੀ ਨਹੀਂ ਕਰਨੀ। ਜਦੋਂ ਵੀ ਪੌਣੀ ਲੈਣੀ ਮੈਂ ਸਟੀਲ ਦੀ ਲੈ ਕੇ ਆਇਆ ਕਰਨੀ ਆ। ਤੁਹਾਨੂੰ ਇਹ ਮੇਰਾ ਆਈਡੀਆ ਕਿਵੇਂ ਦਾ ਲੱਗਿਆ ਦੱਸਣਾ ਜ਼ਰੂਰ। ਵੀਡੀਓ ਵਧੀਆ ਲੱਗਦੀ ਹੋਵੇ ਤੇ ਆਪਣੀਆਂ ਭੈਣ ਭਰਾਵਾਂ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਮਿਲਦੇ ਹਾਂ ਜੀ ਕਿਸੇ ਨੈਕਸਟ ਆਈਡੀਆ ਦੇ ਨਾਲ, ਨੈਕਸਟ ਵਲੌਗ ਨਾਲ। So thank you.